ਤੇ ਕੱਲ ਖੰਨਾ ਤੋਂ ਇੱਕ ਖਬਰ ਆਈ ਸੀ ਜਿਸ ਦੇ ਵਿੱਚ ਦੁੱਧ ਇੱਕ ਪਰਿਵਾਰ ਨੇ ਮੰਗਵਾਇਆ ਸੀ, ਜਦੋਂ ਉਬਾਲਿਆ ਤਾਂ ਉਹ ਪਲਾਸਟਿਕ ਬਣ ਗਿਆ ਸੀ। ਹੁਣ ਸੰਗਰੂਰ ਤੋਂ ਇੱਕ ਖਬਰ ਆਈ ਹੈ ਜਿੱਥੇ ਨਕਲੀ ਦੇਸੀ ਘਿਓ ਧੜੱਲੇ ਨਾਲ ਵਿਕ ਰਿਹਾ। ਸੰਗਰੂਰ ਦੇ ਵਿੱਚ ਸਿਹਤ ਮਹਿਕਮੇ ਨੇ ਐਕਸ਼ਨ ਲਿਆ, ਫਿਰ ਇਸ ਬਾਰੇ ਜਾਣਕਾਰੀ ਮਿਲੀ, ਪਤਾ ਚੱਲਿਆ ਔਰ ਨਕਲੀ ਘਿਓ ਜਿਹੜੀ ਦੁਕਾਨ ਤੇ ਵੇਚਿਆ ਜਾ ਰਿਹਾ ਸੀ ਉਸ ਦੁਕਾਨ ਨੂੰ ਸੀਲ ਕਰ ਦਿੱਤਾ ਗਿਆ ਔਰ ਬਕਾਇਦਾ ਵੱਡੀਆਂ ਕੰਪਨੀਆਂ ਦੀ ਪੈਕਿੰਗ ਸੀ ਜਿਸ ਦੇ ਵਿੱਚ ਇਹ ਨਕਲੀ ਘਿਓ ਵੇਚਿਆ ਜਾ ਰਿਹਾ ਸੀ। ਇੱਕ ਗ੍ਰਾਹਕ ਨੇ ਦੁਕਾਨ ਤੋਂ ਜਿਹੜਾ ਪੰਜਾਬ ਦਾ ਬ੍ਰਾਂਡ ਹੈ ਵੇਰਕਾ, ਵੇਰਕਾ ਦਾ ਦੇਸੀ ਘਿਓ ਖਰੀਦਿਆ ਸੀ, ਪਰ ਜਦੋਂ ਉਸਨੇ ਘਰ ਜਾ ਕੇ ਪੈਕਟ ਖੋਲ੍ਹਿਆ ਤਾਂ ਉਸ ਨੂੰ ਉਸ ਦੇ ਵਿੱਚ ਮਿਲਾਵਟ ਹੋਣ ਦਾ ਸ਼ੱਕ ਪਿਆ ਤੇ ਉਸਨੇ ਸਿਹਤ ਮਹਿਕਮੇ ਨੂੰ ਸ਼ਿਕਾਇਤ ਕੀਤੀ। ਵੇਰਕਾ ਦੀ ਟੀਮ ਨੇ ਵੀ ਜਦੋਂ ਵੇਰਕਾ ਦੀ ਟੀਮ ਨੂੰ ਦਿਖਾਇਆ ਤਾਂ ਉਹਨਾਂ ਨੇ ਵੀ ਇਸ ਘਿਓ ਨੂੰ ਨਕਲੀ ਦੱਸਿਆ ਔਰ ਉਸ ਤੋਂ ਬਾਅਦ ਸਿਹਤ ਮਹਿਕਮੇ ਦੀ ਟੀਮ ਪਹੁੰਚੀ, ਉਹਨਾਂ ਨੇ ਐਕਸ਼ਨ ਕੀਤਾ। ਦੁਕਾਨਦਾਰ ਇਸ ਮੌਕੇ ਫਰਾਰ ਹੋ ਗਿਆ ਔਰ ਸਿਹਤ ਮਹਿਕਮੇ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਨੇ ਦੁਕਾਨ ਸੀਲ ਕਰ ਦਿੱਤੀ ਔਰ ਉਹਨਾਂ ਕਿਹਾ ਕਿ ਜਦੋਂ ਤੱਕ ਦੁਕਾਨਦਾਰ ਸਾਡੇ ਨਾਲ ਸੰਪਰਕ ਨਹੀਂ ਕਰਦਾ ਅਸੀਂ ਦੁਕਾਨ ਨਹੀਂ ਖੋਲਾਂਗੇ।
ਉਹ ਸ਼ਿਕਾਇਤਕਰਤਾ ਉੱਥੇ ਮਿਲਿਆ ਨਹੀਂ ਸਾਨੂੰ, ਉਹ ਜਾ ਚੁੱਕਿਆ ਸੀ ਉੱਥੋਂ। ਉਸ ਤੋਂ ਬਾਅਦ ਉੱਥੇ ਪੁਲਿਸ ਨੇ ਆਲਰੇਡੀ ਸੀਲ ਲਗਾਈ ਹੋਈ ਸੀ। ਫਿਰ ਉਸ ਤੋਂ ਬਾਅਦ ਉਸ ਤਰ੍ਹਾਂ ਪੁਲਿਸ ਨੂੰ ਕਿਹਾ ਗਿਆ ਕਿ ਵੀ ਉਸ ਨੂੰ ਘਰ ਦੇ ਐਡਰੈਸ ਤੋਂ ਪਤਾ ਕਰਕੇ ਮਤਲਬ ਟਰੇਸ ਕੀਤਾ ਜਾਵੇ ਤਾਂ ਕਿ ਸੈਂਪਲਿੰਗ ਦੀ ਕਾਰਵਾਈ ਕੀਤੀ ਜਾ ਸਕੇ। ਫਿਰ ਉਹਨਾਂ ਨੇ ਪੁਲਿਸ ਦੇ ਜੋ ਆਫਿਸਰ ਥੇ, ਜਦੋਂ ਘਰੇ ਗਏ, ਉੱਥੇ ਜਾ ਕੇ ਉਹਨਾਂ ਨੇ ਪਾਇਆ ਕਿ ਉੱਥੇ ਵੀ ਤਾਲਾ ਲੱਗਿਆ ਹੋਇਆ। ਇਸ ਉਪਰੰਤ ਫਿਰ ਫੂਡ ਸੇਫਟੀ ਅਫਸਰ ਨੇ ਵੀ ਉਸ ਪ੍ਰੈਮਾਈਸ ਉੱਪਰ ਆਪਣੀ ਸੀਲ ਨਾਲ ਲਗਾਤੀ ਹੈ। ਹੁਣ ਉਹਦੇ ਉੱਪਰ ਪੁਲਿਸ ਦੀ ਔਰ ਫੂਡ ਸੇਫਟੀ ਆਫਿਸਰ ਦੋਨਾਂ ਨੇ ਉਹ ਪ੍ਰੀਮਾਈਸ ਸੀਲ ਕੀਤਾ ਹੋਇਆ ਅਤੇ ਉਹ ਉਸ ਦੇ ਆਉਣ ਉਪਰੰਤ ਦੋਸ਼ੀ ਦੇ ਜਦੋਂ ਆਉਂਦਾ ਉਦੋਂ ਸੈਂਪਲ ਲਏ ਜਾਣਗੇ।
ਸਾਨੂੰ ਇਹ ਘਿਓ ਦਿੱਤਾ ਜਿਹੜਾ ਨਕਲੀ ਦਿੱਤਾ ਗਾ, ਕਿੱਥੋਂ ਲੈਤਾ ਹੋਇਆ, ਕਿੱਥੋਂ ਨਹੀਂ ਲੈਤਾ ਹੋਇਆ ਸਰ। ਇਹਦੇ ਨਾਲ ਬਿਮਾਰੀਆਂ ਉਹ ਹੁੰਦੀਆਂ ਨੇਗੀਆਂ। ਆਹ ਘਿਓ ਸੀ ਸਰ, ਇਹ ਕਹਿ ਰਹੇ ਨੇ ਵੇਰਕੇ ਦਾ, ਮਗਰ ਇਹ ਬਿਲਕੁਲ ਨਕਲੀ ਹੈਗਾ।
ਠੀਕ ਹੈ ਜੀ, ਠੀਕ ਹੈ ਜੀ,
ਇਹਦਾ ਅਸੀਂ ਸੈਂਪਲ ਵੀ ਭਰਾ ਸਕਦੇ ਹਾਂ, ਟੈਸਟ ਵੀ ਕਰਵਾਉਣਾ, ਇਹ ਅੱਗੇ ਦੇਖਦੇ ਹਾਂ ਜੋ ਕੁਝ ਹੋ ਰਿਹਾ।
ਠੀਕ ਹੈ।
ਤੇ ਇਸ ਤੋਂ ਬਾਅਦ ਇਹ ਬਿੱਲ ਸੀ, ਅਸੀਂ ਇੱਥੇ ਆ ਕੇ ਦੇਖਿਆ ਵੀ ਉਹਦੇ ਨਾਲ ਦੀਆਂ, ਇਹਦੇ ਘਿਓ ਦੇ ਨਾਲ ਦੀਆਂ ਦੋ ਪੇਟੀਆਂ ਹੋਰ ਅਸੀਂ ਮੌਕੇ ਤੇ ਫੜੀਆਂ ਨੇ ਇਹਨਾਂ ਕੋਲ।
ਸਹਿਯੋਗੀ ਚਰਨਜੀਵ ਕੌਸ਼ਲ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਚਰਨਜੀਵ, ਕਿੰਨੀ ਕੁ ਮਾਤਰਾ ਦੇ ਵਿੱਚ ਸੀ ਨਕਲੀ ਘਿਓ? ਸਾਰਾ ਹੀ ਨਕਲੀ ਸੀ ਜਾਂ ਵਿੱਚ ਕੁਝ ਕੰਪਨੀਆਂ ਦਾ ਰੱਖਿਆ ਵੀ ਸੀ?
ਤਾਂ ਬਿਲਕੁਲ ਵਿਜੇ, ਇਹ ਲਗਭਗ ਸਾਰੀ ਜਿਹੜਾ ਨਕਲੀ ਘਿਓ ਆ ਉਹ ਦੱਸਿਆ ਜਾ ਰਿਹਾ, ਕਿਉਂਕਿ ਦੋ ਤੋਂ ਜ਼ਿਆਦਾ ਪੇਟੀਆਂ ਨੇ, ਕਿਉਂਕਿ ਅਲੱਗ-ਅਲੱਗ ਕੰਪਨੀਆਂ ਦਾ ਜਿਹੜਾ ਘਿਓ ਹੈਗਾ ਪੈਕਿੰਗ ਕੀਤਾ ਹੋਇਆ, ਉਹੀ ਸੇਮ ਪੈਕਿੰਗਾਂ ਨੇ। ਜਿਸ ਤਰੀਕੇ ਨਾਲ ਵੇਰਕਾ ਕੰਪਨੀ ਦੀ ਪੈਕਿੰਗ ਹੁੰਦੀ ਆ, ਅਮੂਲ ਦੀ ਪੈਕਿੰਗ ਹੁੰਦੀ ਆ, ਨੈਸਲੇ ਐਵਰੀਡੇ ਦੀ ਪੈਕਿੰਗ ਹੁੰਦੀ ਆ, ਬਿਲਕੁਲ ਸੇਮ ਟਾਈਪ ਦਾ ਜਿਹੜਾ ਹੈਗਾ ਇਹਨਾਂ ਨੇ ਘੀ ਰੱਖਿਆ ਹੋਇਆ ਸੀ। ਤੇ ਵੱਡੀ ਗੱਲ, ਇਹ ਕੋਈ ਕਰਿਆਨਾ ਸਟੋਰ ਨਹੀਂ ਹੈਗਾ ਸੀ, ਇੱਕ ਸਟੋਰ ਸੀ ਜਿੱਥੇ ਜਨਰਲ ਹਰ ਇੱਕ ਤਰੀਕੇ ਦਾ ਸਮਾਨ ਮਿਲਦਾ। ਤੇ ਵੱਡੀ ਗੱਲ ਇਹ ਆ ਕਿ ਇਹ ਦੁਕਾਨਦਾਰ ਆਪਣਾ ਬਿੱਲ ਵੀ ਕੱਟ ਕੇ ਦੇ ਰਿਹਾ, ਨਕਲੀ ਘਿਓ ਵੇਚ ਰਿਹਾ, ਨਕਲੀ ਪੈਕਿੰਗ ਦੇ ਵਿੱਚ ਵੇਚ ਰਿਹਾ।
ਤੇ ਉੱਪਰ ਤੋਂ ਬਿੱਲ ਵੀ ਕੱਟ ਕੇ ਦੇ ਰਿਹਾ। ਜਦੋਂ ਸਿਹਤ ਵਿਭਾਗ ਨੂੰ ਸੁਨੇਹਾ ਲੱਗਿਆ, ਪੁਲਿਸ ਦੀ ਟੀਮ ਲੈ ਕੇ ਆਇਆ, ਤਾਂ ਦੁਕਾਨਦਾਰ ਆਪਣੀ ਦੁਕਾਨ ਨੂੰ ਤਾਲਾ ਲਾ ਕੇ ਗਾਇਬ ਹੋ ਗਿਆ। ਫਿਲਹਾਲ ਅਸੀਂ ਅੱਜ ਵੀ ਦੇਖਿਆ, ਅੱਜ ਵੀ ਦੁਕਾਨ ਬੰਦ ਆ ਤੇ ਸਿਹਤ ਵਿਭਾਗ ਨਾਲ ਅਸੀਂ ਗੱਲਬਾਤ ਕੀਤੀ ਆ, ਉਹ ਕਹਿ ਰਹੇ ਨੇ ਕਿ ਪੁਲਿਸ ਵੀ ਵਾਰ-ਵਾਰ ਛਾਪੇ ਮਾਰ ਰਹੀ ਹੈ, ਪਰ ਜਦੋਂ ਵੀ ਉਹ ਦੁਕਾਨਦਾਰ ਦੁਕਾਨ ਖੋਲੂਗਾ ਤਾਂ ਸਭ ਤੋਂ ਪਹਿਲਾਂ ਅਸੀਂ ਆਪਣੇ ਸੀਲਾਂ ਚੈੱਕ ਕਰਕੇ ਵੀ ਸੀਲ ਤੋੜੀ ਤਾਂ ਨਹੀਂ ਹੋਈ, ਕਿਤੇ ਦੁਕਾਨਦਾਰ ਅੰਦਰ ਵੜਿਆ ਤਾਂ ਨਹੀਂ ਹੋਇਆ, ਸਭ ਤੋਂ ਪਹਿਲਾਂ ਅਸੀਂ ਉਹਦੇ ਸੈਂਪਲ ਲਵਾਂਗੇ। ਤੇ ਦੂਜੇ ਪਾਸੇ ਅਗਰ ਵੇਰਕਾ ਦੀ ਗੱਲ ਕਰੀਏ ਤਾਂ ਸੰਗਰੂਰ ਦੇ ਵਿੱਚ ਵੇਰਕਾ ਦੀ ਵੱਡੀ ਫੈਕਟਰੀ ਹੈਗੀ ਆ। ਜਦੋਂ ਇੱਥੇ ਵੇਰਕਾ ਪਲਾਂਟ ਵਾਲੇ ਆ ਕੇ ਉਹਨਾਂ ਨੇ ਜਿਹੜਾ ਘੀ ਵੇਰਕਾ ਦੀ ਪੈਕਿੰਗ ਵਾਲਾ ਦੁਕਾਨਦਾਰ ਨੂੰ ਵੇਚਿਆ ਹੋਇਆ ਸੀ ਉਹਦੀ ਜਾਂਚ ਕੀਤੀ ਤਾਂ ਸਾਫ਼ ਤੌਰ ਤੇ ਉਹਨਾਂ ਨੇ ਕਹਿਤਾ ਕਿ ਇਹ ਵੇਰਕਾ ਨਹੀਂ, ਇਹ ਬਿਲਕੁਲ ਨਕਲੀ ਘੀ ਆ। ਅਗਰ ਇੱਦਾਂ ਦਾ ਘੀ ਆਮ ਲੋਕ ਖਾਣਗੇ ਤਾਂ ਵੱਡਾ ਉਹਨਾਂ ਦੀ ਸਿਹਤ ਦੇ ਨਾਲ ਖਿਲਵਾੜ ਆ। ਤਾਂ ਬਿਲਕੁਲ ਇੱਕ ਵੱਡੀ ਜਾਂਚ ਦਾ ਵਿਸ਼ਾ, ਉਹ ਦੁਕਾਨਦਾਰ ਮਿਲੂਗਾ, ਉਸ ਤੋਂ ਬਾਅਦ ਪਤਾ ਲੱਗੂਗਾ ਕਿ ਹੋਰ ਕਿੰਨਾ ਕੁ ਕੁਆਂਟੀਟੀ ਦੇ, ਕਿਉਂਕਿ ਕਿਸੇ ਸਟੋਰ ਦੇ ਵਿੱਚ ਵੀ ਵੱਡੀ ਕੁਆਂਟੀਟੀ 'ਚ ਘੀ ਨਾ ਰੱਖਿਆ ਹੋਵੇ ਆ, ਇਹ ਪੈਕਿੰਗ ਕਿੱਥੋਂ ਬਣ ਰਹੀ ਹੈ, ਕਿੱਥੋਂ ਇਹ ਪੈਕਿੰਗਾਂ ਖਾਲੀ ਆ ਰਹੀਆਂ ਨੇ, ਕਿਉਂਕਿ ਵੱਡੀਆਂ ਨਾਮਵਰ ਕੰਪਨੀਆਂ ਨੇ ਜਿਨ੍ਹਾਂ ਦੀ ਪੈਕਿੰਗ ਇਸ ਦੁਕਾਨਦਾਰ ਦੇ ਕੋਲ ਹੀ ਮਿਲੀਆਂ ਨੇ। ਜੀ ਵਿਜੇ।
ਠੀਕ ਹੈ, ਸ਼ੁਕਰੀਆ, ਧੰਨਵਾਦ ਚਰਨਜੀਤ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਧੜੱਲੇ ਨਾਲ ਇਸ ਤਰੀਕੇ ਨਾਲ ਇਹ ਪ੍ਰੋਡਕਟ ਜਿਹੜੇ ਨੇ ਇਹ ਵੇਚੇ ਜਾਂਦੇ ਨੇ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ ਔਰ ਇਹ ਚੀਜ਼ਾਂ ਉਦੋਂ ਤੱਕ ਲੁਕੀਆਂ ਰਹਿੰਦੀਆਂ ਨੇ ਜਦੋਂ ਤੱਕ ਕੋਈ ਇਸ ਤੇ ਸ਼ਿਕਾਇਤ ਨਹੀਂ ਕਰਦਾ ਜਾਂ ਕੋਈ ਇਸ ਤੇ ਧਿਆਨ ਨਹੀਂ ਦਿੰਦਾ। ਪਰ ਜਿਵੇਂ ਹੀ ਇਹ ਚੀਜ਼ਾਂ ਧਿਆਨ ਚ ਆਉਂਦੀਆਂ ਨੇ, ਐਕਸ਼ਨ ਵੀ ਹੁੰਦਾ ਹੈ। ਹੋਰ ਕਿੰਨੀਆਂ ਥਾਵਾਂ ਐਸੀਆਂ ਹੋਣਗੀਆਂ ਜਿੱਥੇ ਧੜੱਲੇ ਨਾਲ ਇਹ ਇਹੋ ਜਿਹੇ ਪ੍ਰੋਡਕਟ ਵੇਚੇ ਜਾਂਦੇ ਹੋਣਗੇ। ਸੋ ਇਸ ਕਰਕੇ ਹਰ ਕਿਸੇ ਨੂੰ ਆਪਣੀ ਸਿਹਤ ਦੇ ਲਈ ਘੱਟੋ ਘੱਟ ਸਤਰਕ ਹੋਣ ਦੀ ਜ਼ਰੂਰਤ ਰਹਿੰਦੀ ਹੈ। ਐਸੀਆਂ ਖਬਰਾਂ ਸਾਨੂੰ ਜਾਗਰੂਕ ਕਰਦੀਆਂ ਨੇ, ਸਾਨੂੰ ਆਗਾਹ ਕਰਦੀਆਂ ਨੇ ਉਸ ਖਤਰੇ ਤੋਂ ਜੋ ਅਸੀਂ ਜਾਣਦੇ ਹੋਏ ਵੀ ਕਈ ਵਾਰ ਇਗਨੋਰ ਕਰ ਦਿੰਦੇ ਹਾਂ। ਤੇ ਕਰਨਲ ਬਾਠ ਨਾਲ ਕੁੱਟਮਾਰ ਦੇ ਮਾਮਲੇ ਦੇ ਵਿੱਚ ਸਸਪੈਂਡਡ ਇੰਸਪੈਕਟਰ ਰੋਨੀ ਸਿੰਘ ਨੂੰ ਇੱਕ ਝਟਕਾ ਲੱਗਿਆ ਹੈ। ਰੋਨੀ ਸਿੰਘ ਦੀ ਜ਼ਮਾਨਤ ਪਟੀਸ਼ਨ ਖਾਰਜ ਕਰ ਦਿੱਤੀ ਹੈ ਪੰਜਾਬ ਹਰਿਆਣਾ ਹਾਈ ਕੋਰਟ ਨੇ। ਇਸ ਤੇ ਫੈਸਲਾ ਸੁਰੱਖਿਅਤ ਰੱਖਿਆ ਗਿਆ ਸੀ ਔਰ ਅੱਜ ਫੈਸਲਾ ਸੁਣਾਉਂਦੇ ਹੋਏ ਹਾਈ ਕੋਰਟ ਵੱਲੋਂ ਇੰਸਪੈਕਟਰ ਰੋਨੀ ਦੀ ਜ਼ਮਾਨਤ ਅਰਜ਼ੀ ਨੂੰ ਖਾਰਜ ਕਰ ਦਿੱਤਾ ਗਿਆ ਹੈ। ਯਾਨੀ ਹੁਣ ਇੰਸਪੈਕਟਰ ਰੋਨੀ ਜਾਂ ਤੇ ਸੁਪਰੀਮ ਕੋਰਟ ਦਾ ਰੁਖ ਕਰਨਗੇ ਜਾਂ ਫਿਰ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹੋਣੀ ਲਗਭਗ ਤੈਅ ਹੈ। ਸੋ ਬੜੀ ਕੋਸ਼ਿਸ਼ ਕੀਤੀ ਗਈ, ਕਈ ਵਾਰ ਪਟੀਸ਼ਨਾਂ ਪਾਈਆਂ ਗਈਆਂ, ਪਰ ਆਖਿਰਕਾਰ ਹਾਈ ਕੋਰਟ ਦੇ ਵਿੱਚੋਂ ਵੀ ਇੰਸਪੈਕਟਰ ਰੋਨੀ ਸਿੰਘ ਦੀ ਜ਼ਮਾਨਤ ਅਰਜ਼ੀ ਅੱਜ ਖਾਰਜ ਹੋ ਗਈ।
ਤੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਇੱਕ ਐਨਕਾਊਂਟਰ ਹੋਇਆ। ਪੁਲਿਸ ਤੇ ਬਦਮਾਸ਼ਾਂ ਦੀ ਮੁੱਠਭੇੜ ਹੋਈ। ਤਿੰਨ ਮੁਲਜ਼ਮਾਂ ਨੇ ਇੱਕ ਕਾਰ ਚੋਰੀ ਕੀਤੀ ਸੀ ਔਰ ਪੁਲਿਸ ਇਹਨਾਂ ਮੁਲਜ਼ਮਾਂ ਦਾ ਪਿੱਛਾ ਕਰ ਰਹੀ ਸੀ। ਪਿੱਛਾ ਕਰਦੇ ਹੋਏ ਬਦਮਾਸ਼ਾਂ ਨੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ ਔਰ ਜਵਾਬੀ ਫਾਇਰਿੰਗ ਦੇ ਵਿੱਚ ਇੱਕ ਬਦਮਾਸ਼ ਨੂੰ ਗੋਲੀ ਲੱਗੀ। ਪੁਲਿਸ ਨੇ ਤਿੰਨਾਂ ਨੂੰ ਕਾਬੂ ਕਰ ਲਿਆ। ਮੁੱਖ ਮੁਲਜ਼ਮ ਕਮਲਪ੍ਰੀਤ ਹੈ, ਜਿਸ ਤੇ ਗਿਆਰਾਂ ਮਾਮਲੇ ਦਰਜ ਨੇ। ਦੋ ਹੋਰ ਮੁਲਜ਼ਮ ਫੜੇ ਗਏ ਨੇ, ਜਿਨ੍ਹਾਂ ਦਾ ਨਾਮ ਗੁਰਪੇਜ ਸਿੰਘ ਤੇ ਵਸਨ ਸਿੰਘ ਹੈ, ਉਹਨਾਂ ਨੂੰ ਵੀ ਕਾਬੂ ਕਰ ਲਿਆ ਗਿਆ। ਤੇ ਸ਼ਿਮਲਾ ਦੀ ਸੰਜੌਲੀ ਮਸਜਿਦ ਦੇ ਬਾਹਰ ਹੰਗਾਮਾ ਹੋਇਆ। ਹਨੂਮਾਨ ਚਾਲੀਸਾ ਪੜ੍ਹਨ ਤੇ ਵਿਵਾਦ ਖੜਾ ਹੋ ਗਿਆ। ਮੁਸਲਿਮ ਭਾਈਚਾਰੇ ਦੇ ਲੋਕ ਨਮਾਜ਼ ਪੜ੍ਹ ਰਹੇ ਸੀ। ਦੇਵਭੂਮੀ ਸੰਘਰਸ਼ ਸਮਿਤੀ ਦੇ ਲੋਕਾਂ ਨੇ ਉੱਥੇ ਹਨੂਮਾਨ ਚਾਲੀਸਾ ਸ਼ੁਰੂ ਕਰ ਦਿੱਤਾ। ਪੁਲਿਸ ਤੇ ਹਨੂਮਾਨ ਚਾਲੀਸਾ ਪੜ੍ਹਨ ਤੋਂ ਰੋਕਣ ਦੇ ਵੀ ਇਲਜ਼ਾਮ ਲਾਏ ਗਏ। ਦੇਵਭੂਮੀ ਸੰਘਰਸ਼ ਸਮਿਤੀ ਨੇ ਪੁਲਿਸ ਤੇ ਇਲਜ਼ਾਮ ਲਾਏ ਕਿ ਸਾਨੂੰ ਹਨੂਮਾਨ ਚਾਲੀਸਾ ਪੜ੍ਹਨ ਤੋਂ ਰੋਕਿਆ ਗਿਆ, ਮੁਸਲਿਮ ਭਾਈਚਾਰੇ ਨੂੰ ਨਮਾਜ਼ ਅਦਾ ਕਰਨ ਦੀ ਇਜਾਜ਼ਤ ਦਿੱਤੀ ਗਈ। ਹੁਣ ਦੇਵਭੂਮੀ ਸੰਘਰਸ਼ ਕਮੇਟੀ ਸ਼ਾਮ ਚਾਰ ਵਜੇ ਇਸ ਬਾਬਤ ਇੱਕ ਬੈਠਕ ਕਰਨ ਜਾ ਰਹੀ ਹੈ ਔਰ ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਮੁਸਲਿਮ ਭਾਈਚਾਰੇ ਦੇ ਲੋਕ ਮਸਜਿਦ 'ਚ ਜਾ ਕੇ ਨਮਾਜ਼ ਅਦਾ ਕਰਦੇ ਨੇ ਤਾਂ ਦੇਵਭੂਮੀ ਸੰਘਰਸ਼ ਸਮਿਤੀ ਇਸ ਦੇ ਵਿਰੁੱਧ ਵੱਡਾ ਵਿਰੋਧ ਪ੍ਰਦਰਸ਼ਨ ਕਰੇ। ਤੇ ਐਸਕੇਐਮ ਗੈਰ ਸਿਆਸੀ ਧੜੇ ਦੇ ਵਿਚਾਲੇ ਖਿੱਚੋਤਾਨ ਵੱਧ ਗਈ ਹੈ। ਕਈ ਆਗੂਆਂ ਨੇ ਡੱਲੇਵਾਲ ਅਤੇ ਕਾਕਾ ਕੋਟੜਾ ਤੇ ਇਲਜ਼ਾਮ ਲਾਏ ਨੇ ਕਿ ਮੋਰਚੇ ਦੇ ਸਾਰੇ ਫੰਡਾਂ ਤੇ ਇਹਨਾਂ ਨੇ ਕਬਜ਼ਾ ਕਰ ਰੱਖਿਆ ਸੀ। ਐਸਕੇਐਮ ਦੇ ਕੁਝ ਆਗੂਆਂ ਦੀ ਮੋਰਚੇ ਦੇ ਖਜ਼ਾਨਚੀਆਂ ਨੂੰ ਇੱਕ ਚਿੱਠੀ ਗਈ ਹੈ। ਇੰਦਰਜੀਤ ਸਿੰਘ ਕੋਟਬੁੱਢਾ, ਲਖਵਿੰਦਰ ਸਿੰਘ ਔਲਖ ਤੇ ਗੁਰਿੰਦਰ ਭੰਗੂ ਵੱਲੋਂ ਇਹ ਚਿੱਠੀ ਲਿਖੀ ਗਈ ਹੈ ਕਿ ਛੱਬੀ ਨਵੰਬਰ ਤੋਂ ਮੋਰਚੇ ਦੇ ਫੰਡਾਂ ਤੇ ਡੱਲੇਵਾਲ ਅਤੇ ਕੋਟੜਾ ਦੇ ਬੰਦਿਆਂ ਦਾ ਕਬਜ਼ਾ ਸੀ। ਕਿਸਾਨ ਮਜ਼ਦੂਰ ਮੋਰਚਾ ਦੇ ਆਗੂਆਂ ਨੂੰ ਵੀ ਫੰਡ ਕਮੇਟੀ ਤੋਂ ਦੂਰ ਰੱਖਿਆ ਗਿਆ। ਸਾਡੇ ਕੋਲ ਮੋਰਚੇ ਦੇ ਹਿਸਾਬ ਦਾ ਕੋਈ ਲੇਖਾ ਜੋਖਾ ਉਹਨਾਂ ਕਿਹਾ ਕਿ ਨਹੀਂ ਹੈ।